ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ ਤੀਜਾ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਦੋ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਤੀਜਾ। ਉਹ ਪਲ ਉਦੋਂ ਆਇਆ ਜਦੋਂ ਉਹ ਉਡੀਕ ਉਡੀਕ ਕੇ ਬੋਝਲ ਹੋ ਗਈ ਸੀ। ਉਹ ਅੱਧ ਸੁੱਤੀ ਸੀ ਜਦੋਂ ਨਵਦੀਪ ਕਮਰੇ ਵਿੱਚ ਆਇਆ। ਉਹਨੂੰ ਜਾਗਦੀ ਦੇਖ ਕੇ ਕਰੀਬ-ਕਰੀਬ ਅਣਜਾਣ ਬਣਦੇ ਹੋਏ ਉਸਨੇ ਕਿਹਾ, ਤੂੰ ਅਜੇ ਤੱਕ ਨਹੀਂ ਸੁੱਤੀ? ਇਹ ਸ਼ਾਇਦ ਸਭ ਤੋਂ ਅਜੀਬ ਸਵਾਲ ਸੀ ਜ਼ਿੰਦਗੀ ਦਾ ਜੋ ਉਸਨੇ ਅੱਜ ਤੱਕ ਸੁਣਿਆ ਸੀ। ਉਹ ਸਿਰਫ ਇੰਨਾ ਹੀ ਬੋਲੀ ਕਿ ਤੁਹਾਡੀ ਹੀ ਉਡੀਕ ਕਰ ਰਹੀ ਸੀ। ਕੱਲ੍ਹ ਆਪਾਂ ਸਵੇਰੇ ਕਈ ਥਾਵਾਂ ਤੇ ਮੱਥੇ ਟੇਕਣੇ ਹਨ, ਫਿਰ ਸ਼ਾਮੀ ਮੋਹਾਲੀ ਜਾਣਾ ਹੈ, ਪਰਸੋਂ ਤੋਂ ਜੋਬ ਜੁਆਇਨ ਕਰਨੀ ਹੈ, ਸੌਂ ਜਾਓ। ਉਸ ਦਾ ਅਜਿਹਾ ਵਿਵਹਾਰ ਦੇਖ ਕੇ ਇੱਕ ਵਾਰ ਤਾਂ ਰੂਬੀ ਭਮੱਤਰ ਹੀ ਗਈ। ਦੂਸਰੇ ਹੀ ਪਲ ਉਸ ਨੂੰ ਲੱਗਾ ਕਿ ਸ਼ਾਇਦ ਥਕਾਵਟ ਕਰਕੇ ਹੀ ਉਹ ਅਜਿਹਾ ਕਹਿ ਰਿਹਾ ਹੋਵੇ। ਬਹੁਤ ਕੁਝ ਸੋਚਾਂ ਵਿੱਚ ਉਧੇੜ-ਬੁਣ ਕਰਦੀ ਹੋਈ ਉਹ ਸੌਂ ਗਈ ਸੀ। ਅਗਲੀ ਸਵੇਰ ਉਹ ਸਾਰਾ ਦਿਨ ਥਾਂ-ਥਾਂ ਮੱਥੇ ਟੇਕਦੇ ਰਹੇ। ਜਿੰਨੀਆਂ ਵੀ ਉਹਦੀਆਂ ਹਮ-ਉਮਰ ਔਰਤਾਂ ਸੀ, ਸਭ ਉਹਨੂੰ ਪਿਛਲੀ ਰਾਤ ਬਾਰੇ ਮਜ਼ਾਕ ਕਰਦੀਆਂ ਰਹੀਆਂ। ਉਸਦੇ ਆਪਣੀਆਂ ਕਾਲਜ ਦੀਆਂ ਸਹੇਲੀਆਂ ਵੱਲੋਂ ਵੀ ਮੈਸੇਜਾਂ ਨਾਲ ਉਸਦਾ ਫੋਨ ਭਰਿਆ ਪਿਆ ਸੀ। ਸੈਕਸ ਬਾਰੇ ਕੋਈ ਗੱਲ ਕਰਨ ਤੋਂ ਬਾਅਦ ਭਾਵੇਂ 10 ਵਾਰ ਦੰਦਾਂ ਵਿੱਚ ਜੀਭ ਘੁੱਟਦੇ ਹੋਏ ਜਾਂ ਰੱਬ ਰੱਬ ਆਖਦੇ ਹੋਏ, ਪਰ ਦੂਸਰੇ ਦੀ ਸੈਕਸ ਲਾਈਫ ਬਾਰੇ ਜ਼ਰੂਰ ਜਾਣਨਾ ਚਾਹੁੰਦਾ ਹੈ। ਖੈਰ, ਉਸਨੇ ਰਿਪਲਾਈ ਨਾ ਕੀਤਾ। ਉਸੇ ਸ਼ਾਮ ਉਹ ਮੋਹਾਲੀ ਪਹੁੰਚੇ। ਉੱਥੇ ਜਾ ਕੇ ਹੀ ਉਹਦੇ ਤੋਂ ਰਹੱਸ ਦਾ ਪਹਿਲਾ ਪਰਦਾ ਚੁੱਕਿਆ ਗਿਆ, ਜਦੋਂ ਉਸਨੂੰ ਨਵਦੀਪ ਨੇ ਜਾਂਦਿਆਂ ਹੀ ਕਿਹਾ ਕਿ ਉਹਦਾ ਤੇ ਉਸ ਦਾ ਕਮਰਾ ਵੱਖ-ਵੱਖ ਹੋਏਗਾ। ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਭਲਾ ਇਹ ਕਿੰਜ ਦਾ ਵਿਆਹ ਹੋਇਆ ਜਿੱਥੇ ਘਰ ਵਾਲੇ ਤੇ ਘਰਵਾਲੀ ਨੂੰ ਅੱਡੋ ਅੱਡ ਹੀ ਸੌਣਾ ਪਵੇਗਾ। ਇਸ ਤੋਂ ਬਾਅਦ ਹੀ ਨਵਦੀਪ ਨੇ ਜੋ ਕੁਝ ਉਸ ਨੂੰ ਦੱਸਿਆ, ਉਸ ਦੀ ਜ਼ਿੰਦਗੀ ਵਿੱਚ ਆਇਆ ਇਹ ਇੱਕ ਨਵਾਂ ਤੂਫਾਨ ਸੀ, ਜਿਸ ਦਾ ਉਸ ਨੂੰ ਭੋਰਾ ਵੀ ਅਹਿਸਾਸ ਨਹੀਂ ਸੀ ਕਿ ਇੰਜ ਵੀ ਹੋ ਸਕਦਾ ਹੈ। ਮੈਨੂੰ ਕੁੜੀਆਂ ਵਿੱਚ ਭੋਰਾ ਵੀ ਇੰਟਰਸਟ ਨਹੀਂ ਹੈ। ਮੈਂ ਇਹ ਵਿਆਹ ਵੀ ਸਿਰਫ ਘਰਦਿਆਂ ਦੀ ਜਿੱਦ ਅੱਗੇ ਝੁੱਕ ਕੇ ਕਰਵਾਇਆ ਹੈ। ਆਪਣਾ ਰਿਸ਼ਤਾ ਕਦੇ ਵੀ ਉਵੇਂ ਦਾ ਨਹੀਂ ਹੋ ਸਕਦਾ ਜੋ ਕਿ ਇੱਕ ਪਤੀ ਪਤਨੀ ਦਾ ਹੁੰਦਾ ਹੈ, ਨਵਦੀਪ ਨੇ ਕਿਹਾ। ਕੁਝ ਪਲ ਲਈ ਜਿਵੇਂ ਰੂਬੀ ਨੂੰ ਕੁਝ ਸਮਝ ਹੀ ਨਾ ਆਇਆ। ਉਸਨੇ ਦੁਬਾਰਾ ਸਮਝਣ ਲਈ ਪੁੱਛਿਆ, ਕੁੜੀਆਂ ਵਿੱਚ ਇੰਟਰਸਟ ਨਹੀਂ ਮਤਲਬ? ਮਤਲਬ ਮੈਂ ਹੋਮੋ ਆ, ਗੇ, ਤੇ ਮੈਨੂੰ ਮੁੰਡੇ ਹੀ ਪਸੰਦ ਹਨ। ਮੇਰਾ ਵੱਸ ਚੱਲਦਾ ਤਾਂ ਮੈਂ ਵਿਆਹ ਵੀ ਮੁੰਡੇ ਨਾਲ ਹੀ ਕਰਵਾਉਂਦਾ, ਪਰ ਅਫਸੋਸ ਮੈਨੂੰ ਘਰਦਿਆਂ ਦੀ ਜਿੱਦ ਅੱਗੇ ਆਪਣੇ ਬੁਆਏਫਰੈਂਡ ਨੂੰ ਛੱਡਣਾ ਪਿਆ ਤੇ ਤੇਰੇ ਨਾਲ ਵਿਆਹ ਕਰਵਾਉਣਾ ਪੈ ਗਿਆ। ਪਰ ਇਸ ਤੋਂ ਅੱਗੇ ਮੈਂ ਤੇਰੇ ਨਾਲ ਕੋਈ ਵੀ ਰਿਸ਼ਤਾ ਕਾਇਮ ਨਹੀਂ ਕਰ ਸਕਦਾ। ਬੋਲਦੇ ਬੋਲਦੇ ਉਸ ਦੀਆਂ ਅੱਖਾਂ ਭਰ ਆਈਆਂ। ਸਭ ਸੁਣਦੇ ਹੋਏ ਰੂਬੀ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਨਵਦੀਪ ਉਸ ਨੂੰ ਗੁੱਡ ਨਾਈਟ ਆਖ ਕੇ ਚਲਾ ਗਿਆ।
ਭਰੀ ਭਰੀ ਦੁਨੀਆ ਤੇ ਆਸ਼ਕੀ ਮੁਹੱਬਤ ਦੇ ਪੰਜਾਬ ਦੇ ਇਸ ਸ਼ਹਿਰ ਵਿੱਚ ਉਹ ਇੱਕਦਮ ਫਿਰ ਇਕੱਲੀ ਹੋ ਗਈ। ਉਹ ਸੋਚ ਰਹੀ ਸੀ, ਕਿਹੋ ਜਿਹੀ ਜ਼ਿੰਦਗੀ ਬਖਸ਼ੀ ਹੈ ਰੱਬ ਨੇ। ਜਿੱਥੇ ਰਿਸ਼ਤੇ ਬਣੇ ਉੱਥੇ ਪਿਆਰ ਨਹੀਂ ਮਿਲਿਆ, ਜਿੱਥੇ ਰਿਸ਼ਤੇ ਨਹੀਂ ਸੀ ਉੱਥੇ ਪਿਆਰ ਮਿਲਿਆ। ਕੀ ਉਹ ਕਿਸੇ ਵੀ ਆਪਣੇ ਰਿਸ਼ਤੇ ਵਿੱਚੋਂ ਪਿਆਰ ਵਿਹੂਣੀ ਹੀ ਮਰ ਜਾਏਗੀ? ਨਹੀਂ, ਉਹ ਕੋਸ਼ਿਸ਼ ਕਰੇਗੀ। ਇਹ ਭਲਾ ਕਿੱਡੀ ਕੁ ਗੱਲ ਹੈ? ਜੇ ਨਵਦੀਪ ਨੂੰ ਮੁੰਡੇ ਨਾਲ ਪਿਆਰ ਹੋ ਸਕਦਾ ਹੈ ਤਾਂ ਕੁੜੀ ਨਾਲ ਵੀ ਹੋ ਹੀ ਸਕਦਾ ਹੈ। ਪਿਆਰ ਬਾਰੇ ਤਾਂ ਲੋਕ ਇਹੋ ਕਹਿੰਦੇ ਆ ਕਿ ਇਹ ਅਮੀਰੀ, ਗਰੀਬੀ, ਉਮਰ, ਜਾਤ, ਆਦਮੀ ਔਰਤ ਕੁਝ ਨਹੀਂ ਵੇਖਦਾ। ਫਿਰ ਇਹ ਗੇ ਵਾਲਾ ਮਸਲਾ ਕਿਵੇਂ ਵੱਡਾ ਹੋ ਗਿਆ? ਲੰਘੀ ਰਾਤ ਤੱਕ ਉਹ ਇੰਟਰਨੈਟ ਉੱਪਰ ਗੇ, ਲੇਸਬੀਅਨ ਰਿਸ਼ਤੇ ਵਗੈਰਾ ਬਾਰੇ ਪੜ੍ਹਦੀ ਰਹੀ, ਵੀਡੀਓ ਸੁਣਦੀ ਰਹੀ, ਡਾਕਟਰ, ਵੈਦ ਸਭ ਅੱਡੋ ਅੱਡ ਜਾਣਕਾਰੀ। ਬਹੁਤ ਜਗ੍ਹਾ ਇਹ ਦਾਅਵੇ ਵੀ ਸੀ ਕਿ ਗੇ ਤੇ ਲੇਸਬੀਅਨ ਵੀ ਨਾਰਮਲ ਹੋ ਸਕਦੇ ਹਨ। ਬਹੁਤ ਜਗ੍ਹਾ ਇਹ ਵੀ ਸੀ ਕਿ ਦਵਾਈਆਂ ਨਾਲ ਸਹੀ ਹੋ ਜਾਂਦੀ। ਆਪਣੇ ਦਿਲ ਨੂੰ ਝੂਠੀ ਤਸੱਲੀ ਜਿਹੀ ਦੇ ਕੇ ਉਹ ਸੌਂ ਗਈ। ਉਸ ਨੂੰ ਲੱਗਾ ਕਿ ਉਹ ਆਪਣੇ ਪਿਆਰ ਨਾਲ ਜ਼ਰੂਰ ਹੀ ਨਵਦੀਪ ਨੂੰ ਬਦਲ ਸਕਦੀ ਹੈ। ਅਗਲੀ ਸਵੇਰੇ ਉੱਠ ਕੇ ਉਸਨੇ ਆਪਣੀ ਆਦਤ ਮੁਤਾਬਿਕ ਹੀ ਸਭ ਤੋਂ ਪਹਿਲਾਂ ਚਾਹ ਬਣਾਈ, ਫਿਰ ਨਵਦੀਪ ਨੂੰ ਉਠਾਇਆ, ਫਿਰ ਉਹਦੇ ਲਈ ਆਫਿਸ ਲਈ ਲੰਚ ਤੇ ਹੁਣ ਲਈ ਬ੍ਰੇਕਫਾਸਟ ਵੀ ਤਿਆਰ ਕੀਤਾ। ਸਾਰਾ ਕੰਮ ਕਰਦੀ ਹੋਈ ਉਹ ਉਸ ਨਾਲ ਇੰਜ ਵਿਹਾਰ ਕਰ ਰਹੀ ਸੀ ਜਿਵੇਂ ਕੁਝ ਹੋਇਆ ਹੀ ਨਾ ਹੋਵੇ ਤੇ ਉਹ ਬਿਲਕੁਲ ਨਾਰਮਲ ਹੋਏ। ਨਵਦੀਪ ਕਰੀਬ-ਕਰੀਬ ਚੁੱਪ ਹੀ ਰਿਹਾ। ਆਪਣਾ ਲੰਚ ਚੁੱਕ ਕੇ ਉਹ ਆਫਿਸ ਚਲਾ ਗਿਆ। ਉਸ ਪਿੱਛੋਂ ਰੂਬੀ ਨੇ ਸਫਾਈ ਵਾਲੀ ਆਂਟੀ ਨਾਲ ਮਿਲ ਕੇ ਪੂਰਾ ਘਰ ਸਾਫ਼ ਕੀਤਾ। ਜੋ ਜੋ ਚੀਜ਼ਾਂ ਬਦਲਣ ਵਾਲੀਆਂ ਸੀ ਉਹਨਾਂ ਦੀ ਲਿਸਟ ਬਣਾਈ, ਕੂੜ ਕਬਾੜ ਬਾਹਰ ਕੱਢਿਆ। ਇੱਕ ਹੀ ਦਿਨ 'ਚ ਘਰ ਪੂਰਾ ਚਮਕਾ ਦਿੱਤਾ। ਫਿਰ ਉਸਨੇ ਨਵਦੀਪ ਨੂੰ ਮੈਸੇਜ ਕੀਤਾ ਕਿ ਆਫਿਸ ਤੋਂ ਜਲਦੀ ਆ ਜਾਣਾ, ਤਾਂ ਜੋ ਉਹ ਲਿਸਟ ਮੁਤਾਬਿਕ ਸਮਾਨ ਖਰੀਦ ਲੈਣ। ਪਹਿਲਾਂ ਤਾਂ ਉਸਨੇ ਰਿਪਲਾਈ ਹੀ ਨਾ ਕੀਤਾ। ਜਦੋਂ ਉਸਨੇ 2-3 ਵਾਰ ਕਾਲ ਕੀਤੀ ਤਾਂ ਮੈਸੇਜ ਵੇਖ ਕੇ ਰਿਪਲਾਈ ਕੀਤਾ ਤੇ ਕਿਹਾ ਕਿ ਅਲਮਾਰੀ ਵਿੱਚੋਂ ਕ੍ਰੈਡਿਟ ਕਾਰਡ ਲੈ ਕੇ ਖੁਦ ਹੀ ਓਲਾ ਬੁੱਕ ਕਰਕੇ ਰਿਲਾਇੰਸ ਫਰੈਸ਼ ਵਿੱਚੋਂ ਸਮਾਨ ਲੈ ਆਈ। ਰੂਬੀ ਉਸਦੇ ਇਸ ਰਿਸਪਾਂਸ ਤੋਂ ਇੱਕਦਮ ਉਦਾਸ ਤੇ ਦੁਖੀ ਹੋ ਗਈ। ਉਹ ਆਪਣੇ ਕਮਰੇ ਵਿੱਚ ਜਾ ਕੇ ਰੋਈ, ਰੋਂਦੀ ਰੋਂਦੀ ਹੀ ਸੌਂ ਗਈ। ਉਦੋਂ ਉੱਠੀ ਜਦੋਂ ਘਰੋਂ ਮੰਮੀ ਦਾ ਫੋਨ ਆਇਆ। ਉਹ ਵੀਡੀਓ ਕਾਲ ਕਰਨਾ ਚਾਹੁੰਦੇ ਸੀ ਪਰ ਉਹਨੇ ਮਨਾ ਕਰ ਦਿੱਤਾ। ਉਹ ਢਿੱਲੇ ਢਿੱਲੇ ਜਵਾਬ ਦਿੰਦੀ ਰਹੀ, ਜਿਵੇਂ ਜਾਪਦਾ ਹੋਏ ਤਬੀਅਤ ਖਰਾਬ ਹੋਏ। ਵਾਰ-ਵਾਰ ਪੁੱਛਣ ਤੇ ਉਸਨੇ ਇਹ ਕਹਿ ਕੇ ਖਹਿੜਾ ਛੁਡਾਇਆ ਕਿ ਘਰ ਦੀ ਯਾਦ ਆ ਰਹੀ ਹੈ। ਮੰਮੀ ਨੇ ਇਹੋ ਸਮਝਾਇਆ ਕਿ ਕੁੜੀ ਨੂੰ ਨਵੇਂ ਘਰ ਵਿੱਚ ਆਪਣੇ ਪਿਆਰ ਤੇ ਕੰਮਕਾਜ ਨਾਲ ਸਭ ਦਾ ਦਿਲ ਜਿੱਤਣਾ ਪੈਂਦਾ ਹੈ। ਸੱਸ, ਸਹੁਰਾ, ਘਰ ਵਾਲਾ ਤੇ ਸਭ ਪਰਿਵਾਰ ਦਾ, ਕਿਸੇ ਦੀ ਵੀ ਛੋਟੀ-ਛੋਟੀ ਗੱਲ ਨੂੰ ਛੱਡਣਾ ਵੀ ਪੈਂਦਾ ਹੈ। ਫਿਰ ਹੌਲੀ-ਹੌਲੀ ਸਭ ਸਹੀ ਹੋ ਜਾਂਦਾ ਹੈ। ਪਰ ਰੂਬੀ ਕਿਵੇਂ ਸਮਝਾਉਂਦੀ ਕਿ ਉਹ ਦਿਲ ਜਿੱਤਣ ਦੀ ਲੜਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਹਾਰ ਚੁੱਕੀ ਸੀ।
ਉਹਦੇ ਘਰ ਵਾਲੇ ਨੇ ਤਾਂ ਸਾਫ਼ ਹੀ ਕਹਿ ਦਿੱਤਾ ਕਿ ਕਿਸੇ ਕੁੜੀ ਲਈ ਉਹਦੇ ਦਿਲ ਵਿੱਚ ਜਗ੍ਹਾ ਹੀ ਨਹੀਂ, ਸਿਰਫ ਮੁੰਡੇ ਲਈ ਹੈ। ਕੋਈ ਕੁੜੀ ਹੁੰਦੀ, ਉਹ ਫਿਰ ਵੀ ਉਹਦੀ ਥਾਵੇਂ ਲੜ ਭਿੜ ਕੇ ਪਿਆਰ ਨਾਲ ਆਪਣੀ ਜਗ੍ਹਾ ਹਾਸਿਲ ਕਰ ਲੈਂਦੀ, ਪਰ ਇੱਥੇ ਤਾਂ। ਫਿਰ ਵੀ ਉਹ ਹੌਸਲਾ ਕਰਕੇ ਉੱਠੀ, ਖਾਣਾ ਬਣਾਉਣ ਦੀ ਤਿਆਰੀ ਕੀਤੀ ਤੇ ਰੋਟੀਆਂ ਤੋਂ ਬਿਨਾਂ ਸਭ ਬਣਾ ਕੇ ਨਹਾਉਣ ਗਈ। ਫਿਰ ਹਾਰ ਸ਼ਿੰਗਾਰ ਲਗਾ ਕੇ ਖੁਦ ਨੂੰ ਪੂਰਾ ਤਿਆਰ ਕੀਤਾ। ਉਸਨੇ ਪੜ੍ਹਿਆ ਸੀ ਕਿ ਔਰਤ ਦੀ ਸੰਗਤ ਨਾ ਮਿਲਣ ਕਰਕੇ ਵੀ ਮਰਦ ਗੇ ਹੋ ਜਾਂਦੇ ਹਨ। ਉਹ ਉਡੀਕਦੀ ਰਹੀ, ਪਰ ਨਵਦੀਪ ਨਾ ਆਇਆ। ਲੰਮੇ ਸਮੇਂ ਤੱਕ ਵੇਟ ਕੀਤੀ, ਕਾਲ ਕੀਤੀ, ਮੈਸੇਜ ਕੀਤੇ। ਜਦੋਂ ਆਇਆ, ਉਹਦੇ ਤਾਂ ਸ਼ਾਇਦ ਡਰਿੰਕ ਕੀਤੀ ਹੋਈ ਸੀ। ਉਹਦੇ ਵੱਲ ਬਿਨਾਂ ਤੱਕੇ ਇਹ ਕਹਿ ਕੇ, ਮੈਂ ਖਾਣਾ ਖਾ ਕੇ ਆਇਆ ਹਾਂ, ਤੂੰ ਖਾ ਤੇ ਸੌਂ ਜਾ, ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਆਪਣੀ ਕਿਸਮਤ ਤੇ ਝੂਰਨ ਤੋਂ ਬਿਨਾਂ, ਰੋਣ ਤੋਂ ਬਿਨਾਂ ਉਹ ਕਰ ਵੀ ਕੀ ਸਕਦੀ ਸੀ? ਉਹ ਭੁੱਖੀ ਭਾਣੀ ਉਵੇਂ ਹੀ ਸੌਂ ਗਈ। ਸਭ ਹਾਰ ਸ਼ਿੰਗਾਰ ਉਵੇਂ ਹੀ ਰਹਿ ਗਿਆ, ਸਭ ਬਣਾਇਆ ਹੋਇਆ ਭੋਜਨ ਵੀ। ਸਵੇਰੇ ਉੱਠਣ ਦਾ ਉਹਦਾ ਮਨ ਨਹੀਂ ਹੋ ਰਿਹਾ ਸੀ। ਉਹ ਮਨੋਂ ਤਨੋਂ ਪੂਰੀ ਤਰ੍ਹਾਂ ਟੁੱਟ ਗਈ ਸੀ। ਨਵਦੀਪ ਨੇ ਆ ਕੇ ਉਠਾਇਆ ਤੇ ਬ੍ਰੇਕਫਾਸਟ ਬਣਾਉਣ ਲਈ ਕਿਹਾ। ਮਨ ਮਾਰ ਕੇ ਉੱਠੀ ਤੇ ਸਭ ਕੁਝ ਬਣਾਇਆ। ਫਿਰ ਨਵਦੀਪ ਨੂੰ ਖਵਾਇਆ ਵੀ ਤੇ ਪੈਕ ਕਰਕੇ ਵੀ ਦਿੱਤਾ। ਪਰ ਅੱਜ ਉਸਦੇ ਅੰਦਰ ਕੱਲ੍ਹ ਵਾਲੀ ਫੁਰਤੀ ਨਹੀਂ ਸੀ। ਨਵਦੀਪ ਨੂੰ ਵੀ ਲੱਗਾ ਕਿ ਉਹ ਖੁਸ਼ ਨਹੀਂ। ਫਿਰ ਉਸਨੇ ਉਸ ਨੂੰ ਦੋ ਟੁਕ ਸੁਣਾਈ। ਦੇਖ ਰੂਬੀ, ਆਪਣਾ ਰਿਸ਼ਤਾ ਬਸ ਇੱਕ ਛੱਤ ਥੱਲੇ ਇਕੱਠੇ ਰਹਿਣ ਤੱਕ ਹੈ। ਇਸ ਵਿੱਚ ਕਦੇ ਵੀ ਪਤੀ ਪਤਨੀ ਵਰਗਾ ਉਹ ਰੋਮਾਂਸ ਨਹੀਂ ਆ ਸਕਦਾ ਜੋ ਤੂੰ ਕੋਸ਼ਿਸ਼ ਕਰ ਰਹੀ ਹੈ। ਮੇਰਾ ਕੰਮ ਤੈਨੂੰ ਸਪੋਰਟ ਕਰਨਾ ਹੈ ਤੇ ਤੇਰਾ ਮੈਨੂੰ ਤੇ ਦੁਨੀਆ ਸਾਹਮਣੇ ਇਹ ਦਿਖਾਉਣਾ ਕਿ ਆਪਾਂ ਪਤੀ ਪਤਨੀ ਹਾਂ। ਬਾਕੀ ਮੈਨੂੰ ਪਤਾ ਹੈ ਤੇਰੀਆਂ ਵੀ ਜ਼ਰੂਰਤਾਂ ਹਨ। ਤੂੰ ਚਾਹੇ ਤਾਂ ਕੋਈ ਦੋਸਤ ਬਣਾ ਸਕਦੀ ਏਂ ਜਾਂ ਕੋਈ ਪਹਿਲਾਂ ਸੀ ਉਹਨੂੰ ਬੁਲਾ ਸਕਦੀ ਏਂ। ਨਵਦੀਪ ਦੀ ਆਖਰੀ ਗੱਲ ਸੁਣ ਕੇ ਰੂਬੀ ਦਾ ਹੌਂਕਾ ਹੀ ਨਿਕਲ ਗਿਆ। ਇਹ ਗੱਲ ਆਪਣੇ ਘਰ ਵਾਲੇ ਕੋਲੋਂ ਸੁਣਨਾ ਕਿਸੇ ਵੀ ਔਰਤ ਲਈ ਦੁੱਖ ਭਰੀ ਹੋ ਸਕਦੀ ਹੈ, ਪਰ ਉਸ ਕੁੜੀ ਲਈ ਤਾਂ ਇਹ ਹੋਰ ਵੀ ਅਸਹਿ ਸੀ ਜਿਸ ਨੇ ਕਿਸੇ ਮੁੰਡੇ ਨੂੰ ਆਪਣੇ ਕੋਲ ਵੀ ਨਾ ਆਉਣ ਦਿੱਤਾ ਹੋਏ। ਉਹ ਉਹਨੂੰ ਉੱਥੇ ਹੀ ਛੱਡ ਕੇ ਮੁੜ ਹੌਂਕੇ ਭਰਦੀ ਹੋਈ ਆਪਣੇ ਕਮਰੇ 'ਚ ਆ ਗਈ। ਉਦੋਂ ਤੱਕ ਅੱਧ ਸੁੱਤੀ ਪਈ ਰਹੀ ਜਦੋਂ ਤੱਕ ਨੌਕਰਾਣੀ ਨੇ ਆ ਕੇ ਨਾ ਉਠਾਇਆ। ਉਹਨੇ ਉਦੋਂ ਹੀ ਮੋਬਾਈਲ ਵੇਖਿਆ ਤਾਂ ਨਵਦੀਪ ਦਾ ਮੈਸੇਜ ਸੀ ਸੌਰੀ ਦਾ, ਕਿ ਉਹਦਾ ਕਹਿਣ ਦਾ ਮਤਲਬ ਉਹਦੇ ਕਰੈਕਟਰ ਤੇ ਉਂਗਲ ਕਰਨਾ ਨਹੀਂ ਸੀ, ਸਿਰਫ ਸਮਝਾਉਣਾ ਸੀ ਕਿ ਦਿਨ ਵੇਲੇ ਭਾਵੇਂ ਆਪਾਂ ਇਕੱਠੇ ਦਿਸੀਏ, ਪਰ ਰਾਤ ਵੇਲੇ ਆਪਣੇ ਰਾਹ ਅੱਡੋ ਅੱਡ ਹਨ। ਉਹਨੂੰ ਅੱਜ ਨਹੀਂ ਤਾਂ ਕੱਲ੍ਹ ਇਹ ਸਮਝਣਾ ਪਵੇਗਾ। ਨਾਲ ਹੀ ਇਹ ਵੀ ਮੈਸੇਜ ਸੀ ਕਿ ਉਹ ਦੁਪਹਿਰ ਵੇਲੇ ਆਏਗਾ ਤੇ ਉਹ ਦੋਵੇਂ ਗਰੋਸਰੀ ਲੈ ਕੇ ਆਉਣਗੇ, ਪਰ ਪਲੀਜ਼ ਉਹ ਇਸ ਤੋਂ ਵੱਧ ਉਸ ਤੋਂ ਉਮੀਦ ਨਾ ਰੱਖੇ। ਰੂਬੀ ਖੁਸ਼ ਸੀ, ਖੁਸ਼ ਹੋਇਆ ਜਾ ਸਕਦਾ ਸੀ। ਜਾਪਦਾ ਨਵਦੀਪ ਥੋੜ੍ਹਾ ਪਿਘਲ ਹੀ ਗਿਆ ਸੀ। ਇੰਜ ਪਿਘਲਾ ਸਕਣਾ ਉਹਨੂੰ ਆ ਗਿਆ ਸੀ। ਇੱਕ ਗੱਲ ਮਨਜ਼ੂਰ ਹੋ ਗਈ ਸੀ।
ਕਿ ਉਹਦੇ ਨਾਲ ਸੌਦੇ ਪੱਤੇ ਖਰੀਦ ਕੇ ਲਿਆ ਸਕੇਗਾ। ਬਾਕੀ ਫਿਰ ਸਹੀ। ਪਹਿਲਾਂ ਉਹ ਖਰੀਦਦਾਰੀ ਕਰਦੇ ਰਹੇ। ਰਿਲਾਇੰਸ ਫਰੈਂਡਸ ਤੋਂ ਕਿਚਨ ਦੀ ਹਰੇਕ ਆਈਟਮ ਖਰੀਦੀ, ਫਿਰ ਜਨਰਲ ਸਟੋਰ ਤੋਂ ਬਾਕੀ ਦੀ ਖਰੀਦ। ਉਹ ਉਹਦੇ ਨਾਲ ਤੁਰਦਾ ਹੀ ਰਿਹਾ, ਜਿੱਥੇ ਜਿਵੇਂ ਉਹ ਖੜ੍ਹਦੀ ਰੁਕ ਜਾਂਦਾ। ਪਰ ਉਹਦੇ ਵਿੱਚ ਉਹ ਆਤਮ ਵਿਸ਼ਵਾਸ ਜਿਹਾ ਨਹੀਂ ਸੀ। ਘਰੋਂ ਬਾਹਰ ਆਉਂਦੇ ਹੀ ਉਹਨੂੰ ਲੱਗਾ ਜਿਵੇਂ ਉਹ ਕਿਸੇ ਗੱਲੋਂ ਘਬਰਾ ਰਿਹਾ ਹੋਏ। ਇੰਜ ਉਦੋਂ ਹੀ ਹੁੰਦਾ ਹੈ ਜਦੋਂ ਕੋਈ ਮੁੰਡਾ ਪਹਿਲੀ ਦੂਜੀ ਵਾਰ ਕਿਸੇ ਸੋਹਣੀ ਕੁੜੀ ਨਾਲ ਘੁੰਮ ਰਿਹਾ ਹੋਏ, ਪਰ ਇੱਥੇ ਤਾਂ ਉਹ ਉਸ ਦੀ ਆਪਣੀ ਘਰਵਾਲੀ ਸੀ, ਫਿਰ ਵੀ ਕਿਉਂ? ਇਸ ਦੀ ਮਰਜ਼ ਉਹਨੂੰ ਸਮਝ ਨਾ ਆਈ। ਪਰ ਪਹਿਲੀ ਵਾਰ ਉਹਨਾਂ ਨੇ ਇਕੱਠਿਆਂ ਘਰੋਂ ਕੁਝ ਵਕਤ ਬਿਤਾਇਆ ਸੀ। ਇੱਕ ਜਗ੍ਹਾ ਜਿੱਦ ਕਰਕੇ ਆਈਸਕ੍ਰੀਮ ਵੀ ਖਾਧੀ, ਫਿਰ ਉਹ ਉਹਨੂੰ ਘਰ ਡਰੌਪ ਵੀ ਕਰ ਗਿਆ। ਕਦੋਂ ਆਉਂਗੇ? ਰੂਬੀ ਨੇ ਪੁੱਛਿਆ। ਮੇਰੀ ਉਡੀਕ ਨਾ ਕਰਨਾ, ਖਾਣਾ ਖਾ ਕੇ ਸੌਂ ਜਾਣਾ, ਮੈਂ ਲੇਟ ਹੋ ਜਾਵਾਂਗਾ। ਉਸਦੀ ਪਰੇਸ਼ਾਨੀ ਦੀ ਕੋਈ ਹੱਦ ਨਾ ਰਹੀ। ਉਹ ਕਰੇ ਵੀ ਤਾਂ ਕੀ ਕਰੇ? ਘਰ ਇਕੱਲੀ ਰਹਿ ਕੇ ਉਸਦਾ ਵੈਸੇ ਹੀ ਦਿਮਾਗ ਖਰਾਬ ਹੋ ਰਿਹਾ ਸੀ। ਪਿਛਲੇ 2-3 ਦਿਨ ਤੋਂ ਉਹਨੇ ਚੱਜ ਨਾਲ ਰੋਟੀ ਵੀ ਨਹੀਂ ਖਾਧੀ ਸੀ। ਸਭ ਤੋਂ ਵੱਡੀ ਗੱਲ, ਜਿਨ੍ਹਾਂ ਹੁਸੀਨ ਸੁਪਨਿਆਂ ਨਾਲ ਇੱਕ ਕੁੜੀ ਜਵਾਨ ਹੁੰਦੀ ਹੈ, ਉਹੋ ਜਿਹਾ ਤਾਂ ਕੁਝ ਵੀ ਨਹੀਂ ਸੀ ਹੋਇਆ। ਉਹਦੀਆਂ ਬਾਹਾਂ ਤਾਂ ਇੱਕ ਨਿੱਘੀ ਗਲਵੱਕੜੀ ਨੂੰ ਹੀ ਤਰਸ ਰਹੀਆਂ ਸਨ। ਖੂਹ ਦੇ ਕੋਲ ਜਾ ਕੇ ਪਿਆਸੇ ਨੂੰ ਪਤਾ ਲੱਗੇ ਕਿ ਪਾਣੀ ਤਾਂ ਖਾਰਾ ਹੈ, ਉਹ ਕੀ ਕਰੇਗਾ? ਸ਼ਾਇਦ ਨਾ ਉਮੀਦੀ ਵਿੱਚ ਹੀ ਮਰ ਜਾਏ। ਉਹ ਉਡੀਕਦੀ ਰਹੀ, ਪਰ ਨਵਦੀਪ ਨਾ ਆਇਆ। ਉਹ ਟੀਵੀ ਦੇਖਦੀ ਰਹੀ। ਸਿਰਫ ਘਰ ਗੱਲ ਕੀਤੀ, ਕਿਸੇ ਵੀ ਸਹੇਲੀ ਦੋਸਤ ਨਾਲ ਕੋਈ ਗੱਲ ਨਾ ਕੀਤੀ। ਉਹਦਾ ਮਨ ਹੀ ਨਾ ਕਰਦਾ। ਗੱਲ ਕਰਦੀ ਵੀ ਤਾਂ ਕੀ ਕਰਦੀ, ਕੀ ਦੱਸਦੀ? ਉਹਨੂੰ ਇਹ ਤਾਂ ਪਤਾ ਹੀ ਸੀ ਕਿ ਗੱਲ ਕਿੱਥੇ ਜਾ ਕੇ ਕਿੱਥੇ ਪਹੁੰਚਣੀ ਹੈ। ਉਸ ਨਾਲ ਕੀ ਮਜ਼ਾਕ ਹੋਣੇ ਸੀ, ਉਸ ਤੋਂ ਕੀ ਪੁੱਛਿਆ ਜਾਣਾ ਸੀ। ਝੂਠ ਤਾਂ ਉਹ ਬੋਲੇ ਜਿਸ ਨੂੰ ਕੁਝ ਪਤਾ ਹੋਏ ਵੀ। ਉਹ ਤਾਂ ਇੰਜ ਅਣਜਾਣ ਸੀ ਜਿਵੇਂ ਕੋਰੀ ਸਲੇਟ ਹੋਏ। ਕਿਤਾਬੀ ਗੱਲਾਂ ਤੋਂ ਬਿਨਾਂ ਉਸ ਪੱਲੇ ਕੱਖ ਵੀ ਨਹੀਂ ਸੀ। ਕਿਸਮਤ ਉੱਪਰ ਹੰਝੂ ਕੇਰਦੀ ਰਹੀ। ਉਸ ਦੀ ਹੀ ਕਿਸਮਤ ਐਵੇਂ ਕਿਉਂ ਰੱਬ ਤੋਂ? ਇਹੋ ਪੁੱਛਦੀ ਰਹੀ। ਫਿਰ ਉਹ ਸੌਂ ਗਈ। ਥੱਕੀ ਹੋਈ ਸੀ, ਰੋਣ ਨਾਲ ਦਿਮਾਗ ਹੋਰ ਵੀ ਥੱਕ ਗਿਆ। ਸਵੇਰੇ ਅਲਾਰਮ ਲਗਾ ਕੇ ਹੀ ਉੱਠੀ ਸੀ। ਪਹਿਲਾਂ ਵਾਂਗ ਹੀ ਉਹਨੇ ਸਭ ਇਹੋ ਕੀਤਾ, ਬ੍ਰੇਕਫਾਸਟ ਤੋਂ ਲੈ ਕੇ ਲੰਚ ਤਿਆਰ ਕਰਨ ਤੱਕ। ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੀ ਹੈਸੀਅਤ ਮਹਿਜ਼ ਇੱਕ ਨੌਕਰਾਣੀ ਵਰਗੀ ਹੈ, ਖਾਣਾ ਬਣਾਉਣ, ਕੱਪੜੇ ਧੋਣ, ਸਫਾਈ ਕਰਨ ਤੱਕ ਹੀ। ਆਖਿਰ ਮਰਦ ਤੇ ਔਰਤ ਨੂੰ ਕਿਹੜਾ ਰਿਸ਼ਤਾ ਹੈ ਜੋ ਪਤੀ ਪਤਨੀ ਬਣਾਉਂਦਾ ਹੈ? ਭਾਵਨਾਵਾਂ ਤੇ ਜਿਸਮਾਂ ਦੀ ਸਾਂਝ ਇਹ ਦੋਵਾਂ ਵਿੱਚ ਗਾਇਬ ਸੀ। ਜੋ ਕੁਝ ਉਹਦੇ ਨਾਲ ਵਧੀਆ ਵਿਹਾਰ ਨਵਦੀਪ ਰੂਬੀ ਨਾਲ ਕਰ ਰਿਹਾ ਸੀ, ਉਹ ਪਿਆਰ ਨਾਲੋਂ ਕਿਤੇ ਤਰਸ ਦੀ ਭਾਵਨਾ ਵਧੇਰੇ ਸੀ। ਇਸ ਤੋਂ ਵੱਧ ਪਿਆਰ ਦਾ ਇਜ਼ਹਾਰ ਤਾਂ ਕੋਈ ਆਪਣੀ ਪਾਲਤੂ ਜਾਨਵਰ ਨਾਲ ਵੀ ਕਰ ਲੈਂਦਾ ਹੈ।
ਪਰ ਉਹ ਫਿਰ ਵੀ ਝੱਲ ਰਹੀ ਸੀ, ਪਤਾ ਨਹੀਂ ਕਿਉਂ। ਫਿਰ ਇੱਕ ਦਿਨ ਐਸਾ ਕੁਝ ਵਾਪਰਿਆ ਜਿਸ ਦੀ ਉਮੀਦ ਰੂਬੀ ਨੂੰ ਨਹੀਂ ਸੀ। ਨਵਦੀਪ ਨਾਲ ਕੋਈ ਇੱਕ ਹੋਰ ਸ਼ਖਸ ਵੀ ਘਰ ਆਇਆ। ਉਸ ਨੂੰ ਪਹਿਲੀ ਵਾਰ ਖੁਸ਼ੀ ਹੋਈ, ਚਲੋ ਕੋਈ ਤਾਂ ਆਇਆ ਜਿਸ ਨਾਲ ਉਹਦੀ ਜਾਣ ਪਹਿਚਾਣ ਹੈ। ਥੋੜ੍ਹੀ ਉਹ ਇੰਟਰੋ ਮਗਰੋਂ ਉਹਨੂੰ ਕੁਝ ਨਮਕੀਨ ਬਣਾਉਣ ਲਈ ਆਰਡਰ ਹੋਇਆ। ਉਹ ਉਦੋਂ ਹੀ ਕੁਝ ਸਨੈਕਸ ਬਣਾਉਣ ਲੱਗੀ। ਉਹਦੇ ਸਨੈਕਸ ਬਣਾਉਂਦੇ ਬਣਾਉਂਦੇ ਹੀ ਉਹਨੂੰ ਆਵਾਜ਼ਾਂ ਸੁਣੀਆਂ ਕਿ ਉਹ ਜਾਮ ਟਕਰਾ ਰਹੇ ਹਨ। ਬਾਹਰ ਆ ਕੇ ਵੇਖਿਆ ਤਾਂ ਦੋਵੇਂ ਹੀ ਪੀ ਰਹੇ ਸੀ, ਜਦਕਿ ਵਿਆਹ ਤੋਂ ਪਹਿਲਾਂ ਇਹੋ ਦੱਸਿਆ ਗਿਆ ਸੀ ਕਿ ਮੁੰਡਾ ਕੋਈ ਨਸ਼ਾ ਨਹੀਂ ਕਰਦਾ। ਇੰਜ ਉਹ ਪੀਂਦੇ ਆਪਸ 'ਚ ਹੀ ਗੱਲਾਂ ਕਰਦੇ ਰਹੇ। ਉਹ ਖਿਝੀ ਹੋਈ ਰਾਤ ਦਾ ਖਾਣਾ ਬਣਾਉਣ ਲੱਗੀ। ਖਾਣਾ ਖਾਂਦੇ ਹੋਏ ਦੋਵਾਂ ਨੇ ਬਹੁਤੀ ਗੱਲ ਨਾ ਕੀਤੀ। ਗੱਲਾਂ ਸੁਣਦੇ ਹੋਏ ਉਹਨੂੰ ਇੰਜ ਜਾਪ ਰਿਹਾ ਸੀ ਜਿਵੇਂ ਉਹ ਬਹੁਤ ਘੱਟ ਜਾਣਦੇ ਹੋਣ। ਖਾਣਾ ਖਾਣ ਮਗਰੋਂ ਉਹ ਉਡੀਕਦੀ ਰਹੀ ਕਿ ਉਹ ਕਦੋਂ ਜਾਵੇਗਾ, ਪਰ ਉਹ ਬੈਠੇ ਰਹੇ। ਨਵਦੀਪ ਨੇ ਉਹਨੂੰ ਕਈ ਵਾਰ ਸੌਂ ਜਾਣ ਨੂੰ ਕਿਹਾ, ਪਰ ਉਹਨੂੰ ਲੱਗਾ ਕਿ ਇੰਜ ਕਿਸੇ ਦੇ ਬੈਠੇ ਸੌਂ ਜਾਣਾ ਚੰਗਾ ਨਹੀਂ ਲੱਗਦਾ। ਫਿਰ ਉਸਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਨਵਦੀਪ ਉਸ ਮੁੰਡੇ ਨੂੰ ਖੁਦ ਹੀ ਆਪਣੇ ਬੈੱਡਰੂਮ ਵਿੱਚ ਲੈ ਗਿਆ ਤੇ ਜਾਂਦੇ ਹੋਏ ਗੁੱਡ ਨਾਈਟ ਵੀ ਕਹਿ ਗਿਆ। ਦਰਵਾਜ਼ਾ ਬੰਦ ਹੋਇਆ ਤਾਂ ਉਹਨੂੰ ਲੱਗਿਆ ਕਿ ਜਿਵੇਂ ਉਹ ਕੋਈ ਫਿਲਮ ਵੇਖ ਰਹੀ ਹੋਵੇ ਤੇ ਉਹ ਉਸ ਦਾ ਇੱਕ ਹਿੱਸਾ ਹੋਏ। ਘੱਟੋ ਘੱਟ ਅਸਲ ਜ਼ਿੰਦਗੀ ਵਿੱਚ ਤਾਂ ਅਜਿਹਾ ਉਸਨੇ ਸੁਣਿਆ ਨਹੀਂ ਸੀ। ਪਰ ਅਜਿਹੀ ਸੱਚਾਈ ਭਲਾ ਦੱਸੇਗਾ ਵੀ ਕੌਣ? ਕੀ ਉਹ ਇਹ ਭੇਦ ਕਿਸੇ ਨਾਲ ਖੋਲ੍ਹ ਸਕੇਗੀ? ਉਹ ਆਪਣੇ ਕਮਰੇ 'ਚ ਆ ਕੇ ਲੇਟ ਗਈ। ਉਹਦੀ ਜ਼ਿੰਦਗੀ ਵਰਗਾ ਹਨੇਰਾ ਕਮਰੇ ਵਿੱਚ ਸੀ। ਉਹ ਸਮਝਣ ਤੋਂ ਅਸਮਰੱਥ ਸੀ ਕਿ ਕੀ ਕਰੇ, ਕਿੰਜ ਕਰੇ। ਜ਼ਿੰਦਗੀ ਦੇ ਬੇਸੁਆਦੇ ਹਿੱਸੇ ਨਾਲ ਪਹਿਲੀ ਵਾਰ ਵਾਹ ਪਿਆ ਸੀ। ਕਿਸ ਕੋਲ ਦੁੱਖ ਰੋਏ? ਅੱਧੀ ਰਾਤ ਤੱਕ ਤਰ੍ਹਾਂ ਤਰ੍ਹਾਂ ਦੇ ਖਿਆਲ ਉਹਦੇ ਮਨ 'ਚ ਘੁੰਮਦੇ ਰਹੇ। ਤਲਾਕ, ਦੌੜ ਜਾਣ ਤੇ ਮਰ ਜਾਣ ਤੱਕ ਸਭ ਕੁਝ ਸੋਚ ਕੇ ਉਹ ਢਾਹ ਲੈਂਦੀ, ਪਰ ਹਰੇਕ ਖਿਆਲ ਇੱਥੇ ਆ ਕੇ ਰੁਕ ਜਾਂਦਾ। ਲੋਕੀ ਆਖਣਗੇ ਕਿ ਪਾਲਣ ਵਾਲਿਆਂ ਕੋਲ ਵਿਗੜ ਗਈ ਹੋਣੀ ਹੈ, ਤਾਂ ਹੀ ਮਹੀਨਾ ਵੀ ਨਾ ਕੱਟ ਸਕੀ। ਕਿਉਂ ਉਹਨਾਂ ਦੀ ਇੱਜ਼ਤ ਨੂੰ ਦਾਗ ਲਵਾਵੇ ਜਿਨ੍ਹਾਂ ਨੇ ਉਹਨੂੰ ਪਾਲ ਪੋਸ ਕੇ ਵੱਡਾ ਕੀਤਾ। ਕਾਸ਼ ਉਸਦੀ ਮਾਂ ਉਸ ਨੂੰ ਵੀ ਨਾਲ ਹੀ ਉਸ ਐਕਸੀਡੈਂਟ ਵਿੱਚ ਮਰਨ ਦੇ ਦਿੰਦੀ। ਅੱਧੀ ਰਾਤ ਮਗਰੋਂ ਉਹਨੂੰ ਲੱਗਾ ਜਿਵੇਂ ਦਰਵਾਜ਼ਾ ਖੁੱਲ੍ਹਾ, ਕਿਸੇ ਦੇ ਕਮਰੇ ਵਿੱਚੋਂ ਬਾਹਰ ਜਾਣ ਦੀ ਆਵਾਜ਼ ਆਈ। ਉਦੋਂ ਉੱਠੀ ਇਹ ਵੇਖਣ ਕਿ ਕੀ ਹੋਇਆ ਹੈ। ਜਦੋਂ ਤੱਕ ਉਹ ਕਮਰੇ ਵਿੱਚੋਂ ਬਾਹਰ ਨਿਕਲੀ, ਉਦੋਂ ਤੱਕ ਤਾਂ ਉਹ ਜਾ ਚੁੱਕਾ ਸੀ। ਨਵਦੀਪ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਉਹਨੇ ਅੰਦਰ ਜਾ ਕੇ ਵੇਖਿਆ ਕਿ ਨਵਦੀਪ ਸੁੱਤਾ ਪਿਆ ਸੀ। ਉਹਦਾ ਅੱਧਾ ਨੰਗਾ ਜਿਸਮ ਅੱਧਾ ਕੁ ਕੰਬਲ ਨਾਲ ਢਕਿਆ ਹੋਇਆ ਸੀ। ਉਸ ਦੇ ਉੱਪਰ ਬਾਕੀ ਕੰਬਲ ਦੇ ਕੇ ਲਾਈਟ ਤੇ ਦਰਵਾਜ਼ਾ ਬੰਦ ਕਰਕੇ ਉਹ ਵਾਪਸ ਕਮਰੇ ਵਿੱਚ ਆ ਗਈ। ਇਹ ਸੋਚਣ ਲੱਗੀ ਕਿ ਉਸ ਕੋਲ ਅੱਗੇ ਜ਼ਿੰਦਗੀ ਵਿੱਚ ਹੋਰ ਕਿਹੜੇ ਆਪਸ਼ਨ ਹਨ, ਇੰਜ ਕਿੰਜ ਉਹ ਜ਼ਿੰਦਗੀ ਕੱਢ ਸਕਦੀ ਹੈ। ਅਗਲੇ ਦਿਨ ਛੁੱਟੀ ਸੀ। ਇਸ ਦਿਨ ਉਹ ਆਮ ਨਾਲੋਂ ਥੋੜ੍ਹਾ ਲੇਟ ਉੱਠੀ। ਨਵਦੀਪ ਵੀ ਲੇਟ ਉੱਠਿਆ। ਦੋਵਾਂ ਵਿੱਚ ਇੱਕ ਅਜੀਬ ਖਾਮੋਸ਼ੀ ਸੀ। ਨਵਦੀਪ ਦੀ ਜ਼ਿੰਦਗੀ ਦੇ ਸਾਰੇ ਰਾਜ਼ ਉਹਦੇ ਸਾਹਮਣੇ ਖੁੱਲ੍ਹ ਚੁੱਕੇ ਸੀ, ਇਸ ਲਈ ਬੋਲਚਾਲ ਲਈ ਦੋਵਾਂ ਵਿੱਚ ਕੁਝ ਖਾਸ ਨਹੀਂ ਸੀ। ਸਾਰਾ ਕੰਮਕਾਰ ਨਿਪਟਾ ਕੇ ਉਹ ਫਿਰ ਤੋਂ ਲੇਟ ਗਈ।
ਉਹ ਇਸ ਉਧੇੜ-ਬੁਣ ਵਿੱਚ ਸੀ ਕਿ ਉਹ ਪੇਕੇ ਹੋ ਆਏ। ਸਹੁਰਿਆਂ ਦੇ ਮੋਹ ਪਿਆਰ ਦਾ ਉਹਨੂੰ ਢੰਗ ਸਮਝ ਵਿੱਚ ਆ ਗਿਆ ਸੀ, ਜਿਨ੍ਹਾਂ ਨੇ ਸਭ ਜਾਣਦੇ ਹੋਏ ਵੀ ਆਪਣਾ ਮੁੰਡਾ ਵਿਆਹ ਲਿਆ ਸੀ। ਸ਼ਾਇਦ ਇਹ ਸੋਚ ਕੇ ਕਿ ਔਰਤ ਨਾਲ ਰਹਿ ਕੇ ਉਹਦਾ ਸ਼ੱਕ ਜ਼ਰੂਰ ਬਦਲ ਜਾਏਗਾ। ਗੇ ਰਿਸ਼ਤਿਆਂ ਬਾਰੇ ਲੁਕਵੇਂ ਜਾਂ ਮਖੌਲੀ ਸੁਭਾਅ ਵਿੱਚ ਗੱਲਬਾਤ ਹੁੰਦੀ ਹੈ ਤਾਂ ਇਹਨੂੰ ਨਵਾਬੀ ਸ਼ੌਕ ਹੀ ਸਮਝਿਆ ਜਾਂਦਾ ਹੈ। ਰਾਜਸ਼ਾਹੀ ਦੇ ਦੌਰ ਵਿੱਚ ਨਵਾਬ ਅਕਸਰ ਨਰਮ ਉਮਰ ਤੇ ਜਿਸਮ ਦੇ ਮੁੰਡਿਆਂ ਨੂੰ ਆਪਣੇ ਸ਼ੌਕ ਵਜੋਂ ਵਰਤਦੇ ਸੀ। ਅੰਦਰੋਂ ਅੰਦਰੀ ਇਸ ਨੂੰ ਸਵੀਕਾਰ ਕੀਤਾ ਹੋਇਆ ਸੀ, ਪਰ ਸਮੱਸਿਆ ਉੱਥੇ ਹੁੰਦੀ ਸੀ ਜਿੱਥੇ ਵਿਆਹ ਮਗਰੋਂ ਔਰਤ ਇਸ ਨੂੰ ਭੁਗਤਦੀ ਸੀ। ਇਸਮਤ ਚੁਗਤਾਈ ਦੀ ਕਹਾਣੀ ਲਿਹਾਫ ਇਵੇਂ ਦੇ ਰਿਸ਼ਤਿਆਂ ਦੀ ਇੱਕ ਕਹਾਣੀ ਸੀ, ਪਰ ਰੂਬੀ ਨੂੰ ਤਾਂ ਉਸ ਕਹਾਣੀ ਦੀ ਨਾਇਕਾ ਖਲਨਾਇਕਾ ਜਿਹਾ ਕੋਈ ਅਲੱਗ ਸ਼ੌਕ ਨਹੀਂ ਸੀ। ਉਹਦੀ ਪਿਆਰ ਮੁਹੱਬਤ ਦੀ ਸਮਝ ਬੇਹੱਦ ਸਿੱਧੀ ਸੀ। ਔਰਤ ਮਰਦ, ਰਾਜਕੁਮਾਰ ਤੇ ਰਾਜਕੁਮਾਰੀ, ਉਹਨੇ ਇਹੋ ਸੁਪਨੇ ਦੇਖੇ ਸੀ, ਬੁਣੇ ਸੀ, ਪਰ ਹੁਣ ਉਹ ਢਹਿ ਗਏ ਸੀ। ਇੱਕ ਹੋਰ ਝਟਕੇ ਨੇ ਉਹਦੀ ਜ਼ਿੰਦਗੀ ਨੂੰ ਇੱਕ ਥਾਵੇਂ ਰੋਕ ਦਿੱਤਾ ਸੀ। ਕਦੇ ਉਹ ਸੋਚਦੀ ਉਹ ਨਵਦੀਪ ਨਾਲ ਲੜੇ, ਪਰ ਉਹਨੂੰ ਉੱਚੀ ਆਵਾਜ਼ ਵਿੱਚ ਲੜਨਾ ਵੀ ਨਹੀਂ ਸੀ ਆਉਂਦਾ। ਇੱਕ ਸਾਊ ਕੁੜੀ ਵਰਗੇ ਗੁਣ ਉਹਦੇ ਅੰਦਰ ਭਰੇ ਗਏ ਸੀ। ਚੰਗੇ ਗੁਣਾਂ ਤੇ ਸੰਸਕਾਰਾਂ ਨੂੰ ਮਾੜੇ ਲੋਕ ਆਪਣੇ ਹੱਕ 'ਚ ਵਰਤ ਲੈਂਦੇ ਹਨ। ਇੰਜ ਸਾਊ ਬੰਦੇ ਲੜਾਏ ਜਾਂਦੇ ਹਨ। ਪਰ ਅੱਜ ਉਸਦੇ ਅੰਦਰ ਜਿਵੇਂ ਕੁਝ ਭਰਿਆ ਹੋਇਆ ਸੀ। ਇੱਕ ਗੁੱਸਾ, ਇੱਕ ਲਾਟ, ਇੱਕ ਜਵਾਲਾਮੁਖੀ ਉਹਦੇ ਅੰਦਰ ਫਟਣ ਨੂੰ ਤਿਆਰ ਸੀ। ਕੋਈ ਔਰਤ ਕਿਵੇਂ ਸਹਿ ਸਕਦੀ ਸੀ ਕਿ ਉਸਦਾ ਪਤੀ ਉਹਦੀ ਸੇਜ ਨੂੰ ਸੁੰਨੀ ਛੱਡ ਕੇ ਨਾਲ ਦੇ ਕਮਰੇ ਵਿੱਚ ਰਾਤ ਭਰ ਕਿਸੇ ਹੋਰ ਨਾਲ ਰੰਗ ਰਲੀਆਂ ਮਨਾਉਂਦਾ ਰਿਹਾ ਹੋਵੇ, ਭਾਵੇਂ ਉਹ ਕਿਸੇ ਮਰਦ ਨਾਲ ਹੀ ਸੀ। ਪਰ ਉਹ ਸਮਝਦੀ ਤਾਂ ਹੈ ਸੀ ਕਿ ਉਹਨਾਂ ਵਿਚਕਾਰ ਕੀ ਹੋ ਰਿਹਾ ਸੀ। ਕੋਈ ਇਨਸਾਨ ਇੰਨਾ ਕਿੰਨਾ ਕੁ ਕਿਰਦਾਰ ਵਿੱਚ ਡਿੱਗ ਸਕਦਾ ਹੈ ਕਿ ਵਿਆਹ ਨੂੰ ਮਹੀਨਾ ਨਹੀਂ ਹੋਇਆ ਤੇ ਸ਼ਰੇਆਮ ਉਹ ਕਰਨ ਲੱਗ ਜਾਏ ਜੋ ਦੂਸਰੇ ਦੀ ਰੂਹ ਤੱਕ ਨੂੰ ਜ਼ਖਮੀ ਕਰ ਦੇਵੇ। ਜਦੋਂ ਇਨਸਾਨ ਦੇ ਆਪਣੇ ਸੁੱਖਾਂ ਦੀ ਗੱਲ ਹੁੰਦੀ ਹੈ, ਉਹ ਸਹੀ ਗਲਤ ਵਿਚਲਾ ਫਰਕ ਭੁੱਲ ਜਾਂਦਾ ਹੈ। ਉਹ ਇਹ ਵੀ ਭੁੱਲ ਜਾਂਦਾ ਹੈ ਕਿ ਉਸਦੇ ਇਸ ਰਵੱਈਏ ਕਰਕੇ ਕਿਸੇ ਹੋਰ ਨੂੰ ਕਿੰਨਾ ਦੁੱਖ ਪਹੁੰਚ ਰਿਹਾ ਹੈ। ਉਸ ਨੂੰ ਸਿਰਫ ਆਪਣੇ ਹੀ ਸਵਾਦ ਤਾਈਂ ਮਤਲਬ ਹੁੰਦਾ ਹੈ। ਕੋਈ ਹੋਰ ਭਾਵੇਂ ਅੱਗ ਵਿੱਚ ਸੜਦਾ ਰਹੇ। ਹੁਣ ਜਦੋਂ ਨਵਦੀਪ ਨੇ ਦੁਬਾਰਾ ਉਸ ਨੂੰ ਚਾਹ ਲਈ ਆਖਿਆ ਤਾਂ ਉਹਦੇ ਨਾਲ ਬਿਨਾਂ ਕੋਈ ਗੱਲ ਕੀਤੇ ਚਾਹ ਬਣਾ ਕੇ ਦੇਣ ਗਈ। ਉਹਦਾ ਚਿਹਰਾ ਉਤਰਿਆ ਹੋਇਆ ਤਾਂ ਸੀ, ਪਰ ਅੰਦਰੋਂ ਦੁੱਖ ਨਾਲ ਭਰਿਆ ਹੋਇਆ ਵੀ। ਅੱਜ ਉਸਦੇ ਅੰਦਰ ਇੱਕ ਅੱਡ ਹੀ ਲਹਿਰ ਸੀ। ਜਿਹੋ ਜਿਹਾ ਗੁੱਸਾ ਉਹਨੂੰ ਅੱਜ ਮਹਿਸੂਸ ਹੋ ਰਿਹਾ ਸੀ, ਉਹ ਪਹਿਲਾਂ ਨਹੀਂ ਸੀ ਹੋਇਆ। ਇਹ ਰੋਜ਼ ਹੀ ਹੋਏਗਾ ਜੋ ਕੱਲ੍ਹ ਰਾਤ ਹੋਇਆ? ਉਹਨੇ ਚਾਹ ਰੱਖਦੇ ਹੋਏ ਪੁੱਛਿਆ। ਨਵਦੀਪ ਨੇ ਉਹਦੇ ਵੱਲ ਤੱਕਿਆ। ਨਹੀਂ, ਸਿਰਫ ਵੀਕਐਂਡ ਉੱਤੇ ਹੀ, ਨਵਦੀਪ ਨੇ ਸੰਖੇਪ ਵਿੱਚ ਉੱਤਰ ਦਿੱਤਾ। ਪਰ ਅੱਗਿਓਂ ਆਪਣੇ ਦੋਸਤ ਨੂੰ ਘਰ ਨਹੀਂ ਲੈ ਕੇ ਆਉਣਾ। ਬਾਹਰ ਜਿਹੜੀ ਖੇਹ ਖਾਣੀ ਹੈ ਖਾਓ, ਰੂਬੀ ਨੇ ਕਿਹਾ। ਇਹ ਮੇਰਾ ਘਰ ਹੈ, ਜਿਸਨੇ ਵੀ ਆਉਣਾ ਹੈ ਆਏਗਾ। ਮੈਨੂੰ ਤੇਰੀ ਇਜਾਜ਼ਤ ਦੀ ਲੋੜ ਨਹੀਂ ਹੈ, ਨਵਦੀਪ ਨੇ ਤਮਤਮਾ ਕੇ ਕਿਹਾ।
ਠੀਕ ਹੈ ਫਿਰ, ਮੈਨੂੰ ਪੇਕੇ ਛੱਡ ਆਓ। ਸਭ ਨੂੰ ਖੋਲ੍ਹ ਕੇ ਦੱਸ ਦੇਵੋ ਕਿ ਮੇਰਾ ਵਿਆਹ ਇੱਕ ਜਨਾਨੜੇ ਖੁਸਰੇ ਮਰਦ ਨਾਲ ਹੋਇਆ ਹੈ, ਜਿਸ ਨੂੰ ਖੁਦ ਇੱਕ ਮਰਦ ਦੀ ਲੋੜ ਪੈਂਦੀ ਹੈ। ਰੂਬੀ ਦੇ ਦਿਲ ਵਿੱਚੋਂ ਟੀਸ ਨਿਕਲ ਰਹੀ ਸੀ। ਨਵਦੀਪ ਨੂੰ ਗੁੱਸਾ ਚੜ੍ਹ ਗਿਆ। ਉਹਨੇ ਉੱਠ ਕੇ ਰੂਬੀ ਨੂੰ ਠੋਡੀ ਤੋਂ ਫੜ ਕੇ ਕੁੱਟਿਆ। ਇੱਕ ਲਫ਼ਜ਼ ਹੋਰ ਵੀ ਬੋਲਿਆ ਤਾਂ ਤੇਰੀ ਭੈਣ ਕੱਢ ਦਿਆਂਗਾ। ਪਰ ਰੂਬੀ ਨੂੰ ਗਾਲ੍ਹ ਸੁਣ ਕੇ ਹੋਰ ਵੀ ਰੋਹ ਚੜ੍ਹ ਗਿਆ। ਜੇ ਤੂੰ ਕਿਸੇ ਜੋਗਾ ਹੁੰਦਾ ਤਾਂ ਗੱਲ ਹੀ ਕੀ, ਤੈਨੂੰ ਤਾਂ ਆਪ ਇੱਕ ਰੋਜ਼ ਬੰਦਾ ਚਾਹੀਦਾ ਹੈ। ਆਖਰੀ ਗੱਲ ਉਹਦੇ ਮੂੰਹ 'ਚ ਰਹਿ ਗਈ ਜਦੋਂ ਇੱਕ ਥੱਪੜ ਤਾੜ ਕੇ ਉਹਦੇ ਵੱਜਿਆ। ਭੈਣ ਚੋ ਸਾਲੀ ਕੁੱਤੀ ਜਨਾਨੀ ਬਕਵਾਸ ਕਰਦੀ ਐ। ਚਗਲ, ਐਨੀ ਹੀ ਅੱਗ ਲੱਗੀ ਹੋਈ ਐ ਤਾਂ ਜਾ ਸੱਦ ਲੈ ਆਪਣੇ ਯਾਰਾਂ ਨੂੰ, ਵਿਆਹ ਤੋਂ ਪਹਿਲਾਂ ਵਾਲਿਆਂ ਨੂੰ, ਤੈਨੂੰ ਠੰਡੀ ਕਰ ਜਾਣਗੇ। ਉਹਦੇ ਵਾਲਾਂ ਨੂੰ ਫੜ ਕੇ ਉਹ ਬੋਲਿਆ। ਰੂਬੀ ਦੀ ਚੀਖ ਨਿਕਲ ਗਈ, ਪਰ ਉਹਦੇ ਅੰਦਰ ਦਰਦ ਭਰਿਆ ਪਿਆ ਸੀ ਜਿਹੜਾ ਉਹਨੂੰ ਬੋਲਣ ਤੋਂ ਨਹੀਂ ਸੀ ਹਟਾ ਰਿਹਾ। ਮੇਰੇ ਯਾਰ ਹੁੰਦੇ ਤਾਂ ਤੇਰੇ ਵਰਗੇ ਨਾਮਰਦ ਨਾਲ ਵਿਆਹ ਨਾ ਕਰਾਉਂਦੀ। ਪਹਿਲੀ ਰਾਤ ਹੀ ਢੂਈ 'ਚ ਲੱਤ ਮਾਰ ਕੇ ਤੇਰੇ ਵਰਗੇ ਨੂੰ ਦੁਨੀਆ ਸਾਹਮਣੇ ਨੰਗਾ ਕਰ ਦਿੰਦੀ। ਬਸ ਮਾਪੇ ਇਹੋ ਸਿਖਾਉਂਦੇ ਰਹੇ ਕਿ ਵਿਆਹ ਮਗਰੋਂ ਘਰ ਵਾਲਾ ਹੀ ਸਭ ਕੁਝ ਹੁੰਦਾ ਹੈ। ਮੈਨੂੰ ਉਹ ਵੀ ਮਿਲਿਆ ਤਾਂ ਬਾਹਰੀ ਦਿੱਖ ਵਾਲਾ ਮਰਦ, ਜਿਹੜਾ ਆਪ ਜਨਾਨੀਆਂ ਵਾਲੇ ਸ਼ੌਂਕ ਰੱਖਦਾ ਹੈ। ਰੂਬੀ ਬੋਲੀ, ਬਕਵਾਸ ਨਾ ਕਰ, ਬੇਸ਼ੱਕ ਚਲੀ ਜਾ, ਨਹੀਂ ਤਾਂ ਤੈਨੂੰ ਦੱਸ ਦਿਊਂ ਕਿ ਮੈਂ ਮਰਦ ਹਾਂ ਕਿ ਨਾ ਮਰਦ ਹਾਂ। ਨਵਦੀਪ ਨੇ ਕਿਹਾ, ਅੱਛਾ ਕੀ ਦੱਸੋਗੇ? ਆ ਜਾ, ਸਾਬਿਤ ਕਰ ਕਿ ਤੂੰ ਪੂਰਾ ਮਰਦ ਹੈ। ਰੂਬੀ ਭੁੱਖੀ ਸ਼ੇਰਨੀ ਵਾਂਗ ਦਿਹਾੜੀ। ਉਹਨੇ ਆਪਣੇ ਨਾਈਟ ਸੂਟ ਦੀ ਫਰੰਟ ਜਿੱਪ ਖੋਲ੍ਹ ਦਿੱਤੀ ਤੇ ਦੂਸਰੇ ਹੱਥ ਨਾਲ ਆਪਣੇ ਪਜਾਮੇ ਨੂੰ ਥੱਲੇ ਕਰ ਦਿੱਤਾ। ਉਹਦਾ ਸੰਗ ਮਰਮਰ ਵਰਗਾ ਜਿਸਮ ਸਫੇਦ ਤੇ ਸਖਤ, ਭਾਰਾ ਤੇ ਗੁੰਦਵਾਂ ਨਵਦੀਪ ਸਾਹਮਣੇ ਇੱਕਦਮ ਨਸ਼ਰ ਹੋ ਗਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਸ ਦਾ ਨੈਕਸਟ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ 'ਚ।